ਹਾਈ ਕੋਰਟ 'ਚ ਜੇ ਸਹੁੰ ਖਵਾਉਣ ਦੀ ਜਗ੍ਹਾ ਚਾਰ ਪੈੱਗ ਪਿਲਾਏ ਜਾਣ ਤਾਂ ਸੱਚ ਆਟੋਮੈਟਿਕਲੀ।
ਜਿਹੜੇ ਬੰਦੇ ਸਵੇਰੇ ਲੇਟ ਉੱਠਦੇ ਆ ਨਾ, ਉਹਨਾਂ ਨੂੰ ਆਲਸੀ ਸਮਝਣ ਦੀ ਕਦੀ ਵੀ ਗਲਤੀ ਨਾ ਕਰਿਓ, ਕਿਉਂਕਿ ਉਹਨਾਂ ਦੇ ਸੁਪਨੇ ਬੜੇ ਵੱਡੇ ਹੁੰਦੇ ਆ ਤੇ ਵੱਡੇ ਸੁਪਨੇ ਵੇਖਣ ਵਾਸਤੇ ਟਾਈਮ ਲੱਗਦਾ ਵਾ। ਇਸ ਕਰਕੇ ਜ਼ਿਆਦਾ ਦੇਰ ਸੌਣਾ ਪੈਂਦਾ ਵਾ। ਚੰਗਾ, ਮੈਂ ਵੀ ਸੌਣ ਲੱਗਾ ਤੇ ਉੱਠਦਾ ਮੈਂ ਵੀ ਲੇਟ ਹੀ ਹੁੰਦਾ।
ਯਾਰ, ਮੈਂ ਤੇਰੇ ਲਈ ਆਪਣੀ ਜਾਨ ਵੀ ਦੇਣ ਨੂੰ ਤਿਆਰ ਹਾਂ ਤੇ ਤੂੰ ਮੈਨੂੰ ਆਪਣੀ ਸਹੇਲੀ ਦਾ ਨੰਬਰ ਨਹੀਂ ਦੇ ਸਕਦਾ?
ਦੋਸਤੋ, ਉਹ ਦਿਨ ਦੂਰ ਨਹੀਂ ਆ ਜਦ ਕੰਧਾਂ ਦੇ ਉੱਤੇ ਲਿਖਿਆ ਹੋਊਗਾ ਕਿ ਰੀਲਾਂ ਬਣਾਉਣ ਦੀ ਬੁਰੀ ਆਦਤ ਨੂੰ ਛਡਾਉਣ ਲਈ ਮਿਲੋ ਹਰ ਬੁੱਧਵਾਰ ਤੇ ਵੀਰਵਾਰ ਪੁਰਾਣੇ ਬੱਸ ਅੱਡੇ। ਲੈ ਵੀ ਜੇ ਬਿਊਟੀ ਪਾਰਲਰ ਨਾ ਨਾ ਹੁੰਦੇ ਤਾਂ ਕੁੜੀਆਂ ਦੇ ਆਈਬ੍ਰੋ ਰਾਵਣ ਦੀਆਂ ਮੁੱਛਾਂ ਵਰਗੇ ਹੋਣੇ ਸੀ। ਤੁਸੀਂ ਸੋਚੋ ਕਿੱਦਾਂ ਦੇ ਲੱਗਣਾ ਸੀ ਉਹਨਾਂ ਨੇ।